ਦੋਸਤੋ, ਹਲਕਾ Tarn Taran ਦੇ ਵਿੱਚ ਮੌਜੂਦ ਹੈ, ਜਿਮਣੀ ਚੋਣਾਂ ਹੈ ਅੱਜ, ਤਾਂ ਉਹਦੀਆਂ ਤਿਆਰੀਆਂ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਕੀਤੀਆਂ ਜਾ ਰਹੀਆਂ। ਤਾਂ ਦੇਖ ਸਕਦੇ ਹੋ ਹਰ ਪਾਰਟੀ ਦੇ ਵੱਲੋਂ ਆਪਣੇ ਬੂਥ ਜਿਹੜੇ ਨੇ ਉਹ ਬਣਾਏ ਗਏ ਨੇ। ਤਾਂ ਇੱਕ ਤਸਵੀਰ ਜਿਹੜੀ ਹੈ ਸਾਹਮਣੇ ਆਂਦੀ ਪਈ, ਉਹ ਤੁਹਾਨੂੰ ਦਿਖਾ ਦਿੰਦੇ ਆ ਕਿ ਇਸ ਪਾਸੇ ਜਿਹੜਾ ਬੂਥ ਬਣਿਆ ਹੈ, ਕਿਸੇ ਨੇ ਕਿਹਾ ਜਾ ਰਿਹਾ ਕਿ ਸ਼ਰਾਰਤ ਦੇ ਨਾਲ ਇਸ ਬੂਥ ਦੇ ਅੰਦਰ ਬੂਥ ਦੇ ਕਾਊਂਟਰ ਲੱਗਣ ਤੋਂ ਪਹਿਲਾਂ ਗੱਡੀ ਲਗਾ ਦਿੱਤੀ ਹੈ। ਤਾਂ ਹੁਣ ਉਹ ਗੱਡੀ ਕਿਸ ਤਰ੍ਹਾਂ ਕਢਾਣੀ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਅ, ਕੋਈ ਨਾ ਕੋਈ ਜਦੋਜਹਿਦ ਕੀਤੀ ਜਾ ਰਹੀ ਕਿ ਇਸ ਗੱਡੀ ਨੂੰ ਬਾਹਰ ਕਢਵਾਇਆ ਜਾਵੇ। ਤਾਂ ਇਹ ਗੱਡੀ ਲਗਾ ਕੌਣ ਗਿਆ, ਗੱਡੀ ਕਿੱਥੋਂ ਦੀ ਹੈਗੀ ਆ, ਵੀਰ ਜੀ ਨਾਲ ਮੌਜੂਦ ਨੇ। ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਮੇਜਰ ਜੀ, ਇਹ ਗੱਡੀ ਅ, ਰਾਤ ਨੂੰ ਤੰਬੂ ਆਪਣੇ ਨਹੀਂ ਲਗਾਏ ਸੀ ਕਣਾ ਤਾਂ?
ਹਾਂਜੀ ਹਾਂਜੀ, ਲੱਗੇ ਤੋਂ ਬਾਅਦ ਕੋਈ ਸ਼ਰਾਰਤ ਨਾਲ ਗੱਡੀ ਖਿਲਾਰ ਕੇ ਚਲਾ ਗਿਆ ਇੱਥੇ।
ਹਾਂ।
ਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਵੀ ਅਸੀਂ ਬਹਿਣ ਤੋਂ ਵੀ ਬੜੇ ਪਰੇਸ਼ਾਨ ਆ ਤੇ ਇਹ ਇਹ ਗੱਡੀ ਕਢਾਈ ਜਾਵੇ, ਨਾਲੇ ਇਹਦੇ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵੀ ਬੰਦੇ ਨੇ ਸ਼ਰਾਰਤ ਕੀਤੀ।
ਹੂੰ
ਹਾਂਜੀ, ਇਹ ਨੰਬਰ ਹਰਿਆਣੇ ਦਾ ਜੀ।
ਹੂੰ ਤੇ ਨੰਬਰ ਹਰਿਆਣੇ ਦਾ ਲੱਗਦਾ ਪਿਆ। ਹਾਂ ਹਾਂ, ਯਾਨੀ ਕਿ ਸ਼ਰਾਰਤ ਜਾਣ ਕੇ ਕਰਕੇ ਕੋਈ ਚਲਾ ਗਿਆ ਕਿ ਤੁਹਾਨੂੰ ਜਗ੍ਹਾ ਨਾ ਮਿਲੇ ਇੱਥੇ।
ਹਾਂਜੀ, ਇਹ ਜਾਂ ਹਾਂਜੀ ਹਾਂਜੀ, ਜੇ ਉਹ ਗੱਡੀ ਰਾਤ ਕਿਤੇ ਭੁਲੇਖੇ ਨਾਲ ਲਾ ਗਿਆ ਤੇ ਸਵੇਰੇ ਦਾ ਫਰਜ਼ ਬਣਦਾ ਸੀ ਵੀ ਗੱਡੀ ਇੱਥੋਂ ਕੱਢਣ ਦਾ, ਪਰ ਉਹਨਾਂ ਗੱਡੀ ਕੱਢੀ ਨਹੀਂ, ਹਾਲੇ ਤੱਕ ਕੋਈ ਨਹੀਂ ਆਇਆ।
ਹਾਂ ਹਾਂ।
ਵੇਖੋ ਉੱਤੋਂ ਕਿੰਨਾ ਟਾਈਮ ਹੋ ਗਿਆ ਤੇ ਹਾਲੇ ਤੱਕ ਕੋਈ ਗੱਡੀ ਕੱਢਣ ਵਾਲੀ ਵਾਰਸ ਹੀ ਨਹੀਂ ਹੈਗਾ ਗੱਡੀ ਦਾ।
ਤਾਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਅ, ਜਿਹੜੇ ਮੁਲਾਜ਼ਮ ਨੇ ਉਹਨਾਂ ਵੱਲੋਂ ਜਦੋਜਹਿਦ ਕੀਤੀ ਜਾ ਰਹੀ ਕਿ ਦਰਵਾਜ਼ਾ ਖੋਲ੍ਹਣ ਖੋਲ੍ਹਿਆ ਜਾਵੇ, ਅ, ਪਤਾ ਲੱਗ ਸਕੇ ਕਿ ਕਿਹਦੀ ਗੱਡੀ ਹੈ, ਕਿਸ ਤਰੀਕੇ ਨਾਲ ਜਾਂਚ ਕੀ ਕੀਤੀ ਜਾ ਰਹੀ ਹੈ। ਕਿੰਨੀ ਦੇਰ ਤੋਂ ਤੁਸੀਂ ਸਵੇਰੇ ਬੈਠੇ ਜੀ ਇੱਥੇ?
ਸੱਤ ਵਜੇ ਤੋਂ ਜੀ।
ਸੱਤ ਵਜੇ ਤੋਂ ਇਸੇ ਤਰੀਕੇ ਨਾਲ ਗੱਡੀ ਲੱਗੀ ਹੈ।
ਇਸੇ ਤਰੀਕੇ ਨਾਲ ਹੀ ਲੱਗੀ ਹੈ ਜੀ।
ਤਾਂ ਹੁਣ ਇਹਨੂੰ ਬਾਹਰ ਕਿਸ ਤਰ੍ਹਾਂ ਕੱਢਾਂਗੇ? ਪੁਲਿਸ ਪ੍ਰਸ਼ਾਸਨ ਕੀ ਕਰਦਾ ਪਿਆ?
ਪ੍ਰਸ਼ਾਸਨ ਕਹਿ ਤੇ ਰਿਹਾ ਵਗਾ ਕਿ ਜੇ ਤੇ ਉਹ ਟੋਚਨ ਆ ਜਾਂਦਾਗਾ ਤੇ ਠੀਕ ਹੈਗਾ, ਤੇ ਜੇ ਨਹੀਂ ਆਉਂਦਾ ਤੇ ਟਰੈਕਟਰ ਲਿਆ ਕੇ ਤੇ ਅਸੀਂ ਕਾਰਵਾਈ ਵੀ ਕਰਾਂਗੇ ਤੇ ਔਰ ਗੱਡੀ ਵੀ ਕਢਾਈ ਜਾਊਗੀ।
ਆ ਜਾਓ। ਹਾਂ ਹਾਂ, ਫੇਰ ਗੱਡੀ ਕਢਾਈ ਜਾਏ।
ਹਾਂ, ਕਿਉਂਕਿ ਅਸੀਂ ਐਸਐਸਪੀ ਸਾਹਿਬ ਨੂੰ ਕਿਹਾ ਹੈਗਾ, ਐਸਐਸਪੀ ਸਾਹਿਬ, ਡੀ ਡੀਐਸਪੀ ਸਾਹਿਬ ਨੂੰ ਕਿਹਾ ਤੇ ਐਸਐਚਓ ਸਾਹਿਬ ਆ ਗਏ ਨੇ ਤੇ ਐਸਐਚਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਭਈ ਅਸੀਂ ਗੱਡੀ ਵੀ ਲੈ ਕੇ ਜਾਵਾਂਗੇ ਤੇ ਇੱਥੇ ਕਾਰਵਾਈ ਵੀ ਕੀਤੀ ਜਾਊ।
ਹੂੰ ਕਾਰਵਾਈ ਹੋਣੀ ਚਾਹੀਦੀ ਤੁਹਾਡੇ ਹਿਸਾਬ ਨਾਲ, ਹੈ ਨਾ?
ਜ਼ਰੂਰੀ ਹੋਣੀ ਚਾਹੀਦੀ ਹੈ ਜੀ। ਵੇਖੋ, ਇਹ ਸ਼ੈਤਾਨਕਾਰ ਲੋਕ ਸ਼ੈਤਾਨੀ ਤੋਂ ਹਟਦੇ ਨਹੀਂ ਹੈਗੇ ਤੇ ਇਹ ਮਤਲਬ ਕਿ ਵੇਖੋ ਇਹ ਕੱਢ ਕੇ ਲੈ ਜਾਣੀ।
ਖੱਜਲ ਖੱਜਲ ਖੁਆਰ ਕਰਨਾ। ਹਾਂ ਹਾਂ ਹਾਂ,
ਜੇ ਗੱਡੀ ਲਾਈ ਹੈਗੀ ਤੇ ਇਹਨਾਂ ਨੂੰ ਚਾਹੀਦਾ ਹੈਗਾ ਜਿਹਨੇ ਵੀ ਗੱਡੀ ਲਾਈ ਆ ਉਹ ਆਪਣੇ ਟਾਈਮ ਨਾਲ ਗੱਡੀ ਕੱਢ ਕੇ ਲੈ ਜਾਂਦਾ।
ਬਿਲਕੁਲ ਸਹੀ ਗੱਲ ਹੈ ਕਿ ਇਹ ਗੱਡੀ ਨਿਕਲਣੀ ਚਾਹੀਦੀ ਸੀ। ਅ, ਪੁਲਿਸ ਵੱਲੋਂ ਹੁਣ ਜਾਂਚ ਕੀਤੀ ਜਾ ਰਹੀ ਹੈ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦਰਵਾਜ਼ਾ ਖੋਲ੍ਹਿਆ ਜਾਵੇ। ਦਰਵਾਜ਼ਾ ਖੋਲ੍ਹਣ ਤੋਂ ਬਾਅਦ ਹੋ ਸਕਦਾ ਹੈ ਕਿ ਇਸ ਗੱਡੀ ਨੂੰ ਸਟਾਰਟ ਕਰਕੇ ਬਾਹਰ ਕੱਢਿਆ ਜਾਵੇ, ਪਰ ਜਾਣ ਕੇ ਜੇਕਰ ਕਿਸੇ ਨੇ ਸ਼ਰਾਰਤ ਕੀਤੀ ਹੈ ਤਾਂ ਉਹਦੇ ਉੱਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ। ਤਾਂ ਕਾਰਵਾਈ ਕਰਨ ਦੀ ਤਿਆਰੀ ਵਿੱਚ ਪੁਲਿਸ ਜ਼ਰੂਰ ਨਜ਼ਰ ਆਉਂਦੀ ਪਈ ਹੈ। ਤਾਂ ਮੁਸ਼ਕਲ ਜਿਹੜੀ ਹੁੰਦੀ ਹੈ ਸਰ, ਕਿੰਨੀ ਕੁ ਮੁਸ਼ਕਲ ਆ ਰਹੀ ਹੈ ਬਹਿਣ ਦੇ ਵਿੱਚ?
ਮੁਸ਼ਕਲ ਤੇ ਬਹਿਣ ਦੇ ਵਿੱਚ ਤਾਂ ਸਾਹਮਣੇ ਕੁਰਸੀ ਚੇਅਰ ਨਹੀਂ ਲੱਗ ਰਹੀ, ਬੈਠਣ ਵਿੱਚ ਬਹੁਤ ਮੁਸ਼ਕਲ ਆ ਰਹੀ। ਦੇਖੋ, ਇੱਥੇ ਚੇਅਰ ਲਾਉਣੀ, ਉੱਥੇ ਵੀ ਨਹੀਂ ਲੱਗ ਰਹੀ।
ਦਿੱਕਤ ਹੁੰਦੀ ਵੀ ਹੈ ਨਾ?
ਬਿਲਕੁਲ, ਤੁਹਾਡੇ ਦਾ ਦੇਖ ਲਓ ਸਾਹਮਣੇ ਤੁਹਾਡੇ ਦੇਖਣ ਦੇ ਚੇਅਰ ਵੀ ਨਾਲ ਕੁਰਸੀ।
ਪਰ ਕਾਰਨ ਕੀ ਹੈ, ਸ਼ਰਾਰਤ ਕਿਉਂ ਕੀਤੀ ਕਿਸੇ ਨੂੰ ਲੱਗਦਾ ਕੋਈ ਸ਼ਰਾਰਤ?
ਸ਼ਰਾਰਤ ਤੁਹਾਡੇ ਸਾਹਮਣੇ ਸ਼ਰਾਰਤ ਕਰਨ ਵਾਲੇ ਸ਼ਰਾਰਤ ਕਰ ਗਈ ਤੇ ਲੇਕਿਨ ਸਾਨੂੰ ਮੁਸ਼ਕਲ ਆ ਰਹੀ ਹੁਣ ਇਸ ਵੇਲੇ।
ਹਾਂ, ਬਿਲਕੁਲ।
ਇੱਦਾਂ ਕਿ ਪ- ਪ੍ਰਸ਼ਾਸਨ ਨੂੰ ਕਿਹਾ, ਪ੍ਰਸ਼ਾਸਨ ਵਾਲੇ ਆਏ ਆ, ਹੱਲ ਕਰਨਗੇ ਇਹਦਾ ਕੋਈ ਨਾ ਕੋਈ ਹੁਣ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਕਿ ਹੱਲ ਹੋਣਾ ਚਾਹੀਦਾ। ਭੈਣ ਜੀ, ਕਦੋਂ ਦੇ ਬੈਠੇ ਇੱਥੇ?
ਸੁਬਾਹ ਦੇ ਆਏ ਜੀ।
ਸਵੇਰ ਦੇ ਇੱਥੇ ਬੈਠੇ?
ਹਾਂਜੀ।
ਸਵੇਰ ਦੀ ਗੱਡੀ ਇਸ ਤਰ੍ਹਾਂ ਲੱਗੀ ਇੱਥੇ?
ਸੁਬਾਹ ਜਦੋਂ ਆਪਾਂ ਆਏ ਸੀ ਉਦੋਂ ਨਹੀਂ ਸੀ ਲੱਗੀ, ਬਾਅਦ ਵਿੱਚ ਲਗਾ ਕੇ ਗਏ ਸ਼ਰਾਰਤ ਦੇ ਨਾਲ।
ਯਾਨੀ ਕਿ ਬਾਅਦ ਚੋਂ ਸ਼ਰਾਰਤ ਨਾਲ ਲਾ ਕੇ, ਤੁਹਾਡੇ ਆਉਣ ਤੋਂ ਪਹਿਲਾਂ ਲਗਾ ਕੇ ਚਲੇ ਗਏ।
ਹਾਂਜੀ, ਸ਼ਰਾਰਤ। ਹਾਂ, ਨਹੀਂ, ਅਸੀਂ ਸਾਢੇ ਪੰਜ ਵਜੇ ਆਏ ਸੀ, ਉਦੋਂ ਨਹੀਂ ਸੀ ਲੱਗੀ, ਉਸ ਤੋਂ ਬਾਅਦ ਚ ਲਗਾ ਕੇ ਗਏ ਹੋਏ ਆ।
ਹਾਂ ਹਾਂ ਹਾਂ।
ਹਾਂਜੀ।
ਯਾਨੀ ਕਿ ਆਸ-ਪਾਸ ਜਗ੍ਹਾ ਹੈਗੀ ਵੀ ਸੀ, ਫਿਰ ਵੀ ਇਹ- ਇਹ ਤੰਬੂ ਬਣਾਤਾ, ਜਿੱਥੇ ਤੁਸੀਂ ਲਾਇਆ ਆਪਣਾ ਕਾਊਂਟਰ ਬਣਾਇਆ, ਉਹਦੇ ਅੰਦਰ ਜਾਣ ਕੇ ਲਾ ਗਿਆ।
ਹਾਂਜੀ, ਜਾਣਗੇ ਸ਼ਰਾਰਤ।
ਤਾਂ ਤਾਂ ਬਿਲਕੁਲ ਜਾਣ ਕੇ ਗੱਡੀ ਜਿਹੜੀ ਹੈ ਲਗਾ ਗਈ ਹੈ। ਤਾਂ ਦੇਖ ਸਕਦੇ ਹੋ ਕਿ ਗੱਡੀ ਅ, ਅੰਦਰ ਲਗਾਈ ਹੋਈ ਹੈ, ਤਾਂ ਉਹਨੂੰ ਖੋਲ੍ਹਣ ਦੀ ਹੁਣ ਜਦੋਜਹਿਦ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਤਾਂ ਜੋ ਜਲਦ ਤੋਂ ਜਲਦ ਇਹਨੂੰ ਖੋਲ੍ਹ ਕੇ ਅ, ਗੱਡੀ ਨੂੰ ਬਾਹਰ ਕੱਢਿਆ ਜਾ ਸਕੇ। ਸੋ ਵੱਡੀ ਗੱਲ ਹੈ ਕਿ ਆਖਿਰਕਾਰ ਇਹ ਮਸਲਾ ਕੀ ਹੈ, ਕਿਉਂ ਗੱਡੀ ਲਗਾਈ ਹੈ? ਅ, ਅਧਿਕਾਰੀ ਸਾਡੇ ਨਾਲ ਮੌਜੂਦ ਹੈ। ਸਰ, ਕਿ- ਕਿਹਦੀ ਗੱਡੀ ਪਤਾ ਲੱਗਾ ਕਿਸੇ ਦਾ?
ਨਹੀਂ ਜੀ, ਵੈਰੀਫਾਈ ਕਰ ਰਹੇ।
ਅ, ਕਦੋਂ ਦਾ ਇਨਫੋਰਮ ਕੀਤਾ ਵਾ ਤੁਹਾਨੂੰ ਵੀ ਗੱਡੀ ਕਰ?
ਬਸ ਪੰਜ ਸੱਤ ਮਿੰਟ ਪਹਿਲਾਂ ਕੀਤਾ, ਇਹ ਟੋ ਵੈਨ ਮੰਗਾਈ ਹੈ, ਇਹਨੂੰ ਕਰਕੇ ਤੇ ਪੀਸਫੁਲੀ ਜਿਹੜੀ
ਹਾਂ ਹਾਂ। ਨੰਬਰ ਸਰ ਹਰਿਆਣੇ ਦਾ ਲੱਗਦਾ ਪਿਆ, ਲੱਗਦਾ ਪਿਆ ਸ਼ਰਾਰਤ ਕੀਤੀ, ਤੁਹਾਨੂੰ ਕੀ ਲੱਗਦਾ ਵਾ?
ਵੈਰੀਫਾਈ ਕਰਦੇ ਆ ਜੀ।
ਵੈਰੀਫਾਈ ਜੇ ਸ਼ਰਾਰਤ ਕੀਤੀ, ਕਾਰਵਾਈ ਕੀਤੀ ਜਾਏਗੀ?
ਬਿਲਕੁਲ ਜੀ।
ਆ ਬਿਲਕੁਲ, ਇਹ ਅਧਿਕਾਰੀ ਨੇ ਜੇ ਕਿਹਾ ਜਾ ਰਿਹਾ ਕਿ ਕਾਰਵਾਈ ਕੀਤੀ ਜਾਏਗੀ, ਜੇ ਕਿਸੇ ਨੇ ਸ਼ਰਾਰਤ ਕੀਤੀ ਤਾਂ ਉਹਦੇ ਉੱਤੇ ਕਾਰਵਾਈ ਬਣਦੀ ਵੀ ਹੈ, ਕਰਨੀ ਵੀ ਚਾਹੀਦੀ ਹੈ। ਜੇਕਰ VOTING ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸ਼ਰਾਰਤ ਕਰਦਾ ਹੈ ਤਾਂ ਉਹਦੇ ਉੱਤੇ ਕਾਰਵਾਈ ਅ, ਕੀਤੀ ਜਾਏਗੀ। ਤਾਂ ਦੱਸਿਆ ਜਾ ਰਿਹਾ ਕਿ ਜੇਕਰ ਇਹ ਗੱਡੀ ਜਿਹੜੀ ਹੈ ਉਹ ਕਿਸੇ ਨੇ ਸ਼ਰਾਰਤ ਦੇ ਨਾਲ ਲਗਾਈ ਹੈ ਤਾਂ ਇਸ ਗੱਡੀ ਵਾਲੇ ਦੇ ਉੱਤੇ ਕਾਰਵਾਈ ਕੀਤੀ ਜਾਏਗੀ, ਗੱਡੀ ਬੌਂਡ ਕੀਤੀ ਜਾਏਗੀ, ਤਾਂ ਨਾਲ ਦੇ ਨਾਲ ਹੋਰ ਵੀ ਜਿਹੜੀ ਉਹ ਜਾਂਚ ਕੀਤੀ ਜਾਏਗੀ ਕਿ ਆਖਿਰਕਾਰ ਇਸ ਜਗ੍ਹਾ ਦੇ ਉੱਤੇ ਗੱਡੀ ਲਗਾਈ ਕਿਉਂ ਗਈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, Tarn Taran.